ਪਹਾੜਾਂ ਦੇ ਵਿੱਚ ਪੈ ਰਹੀ ਬਾਰ- ਬਰਫ਼ਬਾਰੀ ਦੇ ਨਾਲ ਮੈਦਾਨੀ ਇਲਾਕੇ ਵੀ ਹੁਣ ਸਰਦ ਹੋ ਗਏ ਨੇ। ਮੈਦਾਨੀ ਇਲਾਕਿਆਂ ਦੇ ਵਿੱਚ ਵੀ ਤਾਪਮਾਨ ਜਿਹੜਾ ਹੈ ਬਹੁਤ ਜ਼ਿਆਦਾ ਘਟ ਗਿਆ ਹੈ। ਤਸਵੀਰਾਂ ਅਸੀਂ ਤੁਹਾਨੂੰ ਅੰਮ੍ਰਿਤਸਰ ਦੀਆਂ ਦਿਖਾਉਂਦੇ ਹਾਂ। ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਦਾ ਤਾਪਮਾਨ ਆਮ ਦਿਨਾਂ ਨਾਲੋਂ ਸੱਤ ਅੱਠ ਡਿਗਰੀ ਸੈਲਸੀਅਸ ਘਟ ਗਿਆ। ਲੋਕ ਕੱਪੜੇ ਗਰਮ ਪਾ ਕੇ ਨਿਕਲਣ ਦੇ ਘਰੋਂ ਦੇ ਵਿੱਚ, ਜੈਕਟਸ ਪਾ ਰਹੇ ਨੇ, ਸਵੈਟਰ ਪਾ ਰਹੇ ਨੇ। ਕਿਹਾ ਜਾ ਰਿਹਾ ਕਿ ਮੌਸਮ ਨੇ ਹੁਣ ਕਰਵਟ ਲੈ ਲਈ ਹੈ। ਮੌਸਮ ਨੇ ਕਰਵਟ ਲੈਣ ਤੋਂ ਬਾਅਦ ਹੁਣ ਜਿਹੜਾ ਥੋੜੀ ਜਿਹੀ ਠੰਡਕ ਮਹਿਸੂਸ ਹੋਣੀ ਸ਼ੁਰੂ ਹੋ ਗਈ ਹੈ, ਜਿਹਦਾ ਅਸਰ ਆਮ ਲੋਕਾਂ ਤੇ ਵੀ ਪੈ ਰਿਹਾ। ਘਰੋਂ ਨਿਕਲ ਰਹੇ ਨੇ ਜਿਹੜੇ ਲੋਕ, ਉਹ ਆਪਣੇ ਆਪ ਨੂੰ ਗਰਮ ਕੱਪੜਿਆਂ ਦੇ ਨਾਲ ਕਵਰ ਕਰਕੇ ਨਿਕਲੇ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਇਹ ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੀਆਂ ਤਸਵੀਰਾਂ ਹਾਂ, ਜਾਂ ਤਸਵੀਰਾਂ ਦੇਖ ਰਹੇ ਹੋ ਕਿ ਲੋਕ ਸਵੇਰੇ ਆਪਣੇ ਕੰਮ ਤੇ ਨਿਕਲ ਰਹੇ ਨੇ, ਸਵੈਟਰ ਪਾਏ ਹੋਏ ਨੇ, ਜੈਕਟਸ ਪਾਈਆਂ ਹੋਈਆਂ ਨੇ, ਆਪਣੇ ਆਪ ਨੂੰ ਕਵਰ ਕਰ ਲਿਆ ਹੈ ਕਿ ਠੰਡ ਤੋਂ ਬਚਿਆ ਜਾ ਸਕੇ। ਇਹ ਨਜ਼ਾਰਾ ਇਸ ਕਰਕੇ ਬਣ ਗਿਆ ਹੈ ਕਿ ਨਵੰਬਰ ਦਾ ਮਹੀਨਾ ਚੱਲ ਰਿਹਾ ਹੈ। ਨਵੰਬਰ ਦੇ ਮਹੀਨੇ ਦੇ ਵਿੱਚ ਸ਼ੁਰੂਆਤ ਦੇ ਵਿੱਚ ਹੀ ਹਲਕੀ ਹਲਕੀ ਠੰਡ ਮਹਿਸੂਸ ਹੋਈ ਸੀਗੀ, ਮਗਰ ਜਿਸ ਤਰ੍ਹਾਂ ਹੀ ਪਹਾੜਾਂ ਦੇ ਵਿੱਚ ਬਰਫ਼ਬਾਰੀ ਸ਼ੁਰੂ ਹੋ ਗਈ ਹੈ, ਉਹਦੇ ਨਾਲ ਤਾਪਮਾਨ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਇਸ ਵੇਲੇ ਗਿਰ ਗਿਆ ਹੈ। ਔਰ ਤਾਪਮਾਨ ਗਿਰਨ ਦਾ ਨਤੀਜਾ ਇਹ ਹੈ ਕਿ ਸਵੇਰੇ ਸ਼ਾਮ ਜਿਹੜੀ ਹੁਣ ਕੜਾਕੇ ਦੀ ਠੰਡ ਰਹਿੰਦੀ ਹੈ। ਦੁਪਹਿਰ ਜ਼ਰੂਰ ਇਹ ਮੰਨਿਆ ਜਾਂਦਾ ਹੈ ਕਿ ਕੁਝ ਮੌਸਮ ਦੇ ਵਿੱਚ ਰਾਹਤ ਮਿਲਦੀ ਹੈ, ਥੋੜਾ ਜਿਹਾ ਤਾਪਮਾਨ ਗਰਮ ਹੁੰਦਾ ਹੈ, ਮਗਰ ਫਿਰ ਵੀ ਆਮ ਨਾਲੋਂ ਪੱਚੀ ਵੀਹ ਪੱਚੀ ਦੇ ਕੋਲ ਕੋਲ ਟੈਂਪਰੇਚਰ ਰਹਿੰਦਾ ਹੈ, ਜਿਸ ਦੇ ਜਿਹਦਾ ਅਨੁਮਾਨ ਹੈ ਕਿ ਸਰਦੀ ਦੀ ਸ਼ੁਰੂਆਤ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਹਾਲ ਬਾਜ਼ਾਰ ਦੀਆਂ ਦਿਖਾ ਰਹੇ ਹਾਂ। ਸਾਡੇ ਨਾਲ ਭਾਈ ਸਾਹਿਬ ਨੇ, ਭਾਈ ਸਾਹਿਬ ਨੇ ਵੀ ਪੂਰਾ ਆਪਣੇ ਆਪ ਨੂੰ ਕਵਰ ਕਰ ਲਿਆ ਹੈ ਠੰਡ ਦੇ ਨਾਲ। ਮੌਸਮ ਬਦਲ ਗਿਆ ਹੈ, ਚੇਂਜ ਹੋ ਗਿਆ ਹੈ, ਕਿਉਂ ਇਹਦਾ ਅਸਰ ਜ਼ਿਆਦਾ ਹੈਗਾ ਕਿ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ ਪੈ ਗਈ ਹੈ। ਹੁਣ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਮੌਸਮ ਦਾ ਅਸਰ ਹੋਣਾ ਸ਼ੁਰੂ ਹੋ ਗਿਆ ਹੈ। ਤੁਸੀਂ ਵੀ ਅੱਜ ਆਪਣੇ ਆਪ ਨੂੰ ਕਵਰ ਕੀਤਾ, ਹੋਰ ਵੀ ਅਸੀਂ ਦੇਖ ਰਹੇ ਹਾਂ ਕਿ ਲੋਕਾਂ ਨੇ ਸਵੈਟਰ ਪਾਣੇ ਸ਼ੁਰੂ ਕਰ ਦਿੱਤੇ ਨੇ।
ਜੀ ਸਰ, ਠੰਡ ਹੋ ਗਈ ਹੈ, ਕਵਰ ਕਰ ਲੈਣਾ ਚਾਹੀਦਾ, ਚੰਗੀ ਗੱਲ ਹੀ ਹੈ। ਬਾਕੀ ਹੌਲੀ ਹੌਲੀ ਹੋਰ ਠੰਡ ਵਧੇਗੀ ਤੇ ਜੈਕਟਾਂ ਵੀ ਪਾਉਣਗੇ ਲੋਕੀ, ਠੀਕ ਹੈ।
ਸੋ ਵਰਮਾ ਜੀ, ਇਹ ਸ਼ੁਰੂਆਤ ਹੈ ਮੌਸਮ ਦੀ। ਸ਼ੁਰੂਆਤ ਦੇ ਨਾਲ ਨਾਲ ਸਾਡੇ ਲਈ ਇਹ ਹੁੰਦਾ ਕਿ ਅਸੀਂ ਸਵੈਟਰ ਪਾ ਲਈਏ, ਗਰਮ ਕੱਪੜੇ ਪਾ ਲਈਏ, ਪਰ ਇਹਦੇ ਨਾਲ ਨਾਲ ਸਾਨੂੰ ਆਪਣਾ ਸਿਹਤ ਦਾ ਵੀ ਖਿਆਲ ਰੱਖਣਾ ਪੈਂਦਾ ਕਿ ਇਹਨਾਂ ਦਿਨਾਂ ਦੇ ਵਿੱਚ ਬਿਮਾਰੀਆਂ ਵੀ ਸਾਨੂੰ ਜ਼ਿਆਦਾ ਦਸਤਕ ਦਿੰਦੀਆਂ ਨੇ।
ਦੇਖੋ ਜੀ, ਇੱਕਦਮ ਜਿਹੜੇ ਠੰਡ ਹੋ ਜਾਂਦੀ ਹੈ ਨਾ, ਤੇ ਲੋਕਾਂ ਨੂੰ ਇਹੋ ਹੀ ਰਹਿੰਦਾ ਵੀ ਹਾਲੀ ਗਰਮੀ ਹੈਗੀ, ਹਾਲੀ ਗਰਮੀ ਹੈ। ਉਹ ਉਸ ਗਰਮੀ ਦੇ ਭੁਲੇਖੇ ਨਾਲ ਹੀ ਠੰਡ ਖਾ ਲੈਂਦੇ ਨੇ। ਠੰਡ ਖਾਣ ਨਾਲ ਮੁੜ ਖਾਸ ਕਰਕੇ ਗਲਾ ਖਰਾਬ, ਅੱਖਾਂ ਦਾ, ਛਾਤੀ ਜਾਮ, ਇਹ ਬਹੁਤ ਜਲਦੀ ਹੋ ਜਾਂਦਾ, ਕਿਉਂਕਿ ਠੰਡ ਇੱਕਦਮ ਵੱਧ ਗਈ ਹੈ। ਪਹਾੜਾਂ 'ਚ ਬਰਫ਼ ਪੈਣ ਕਰਕੇ ਨਾ ਹਵਾ ਰਾਤ ਔਰ ਸਵੇਰ ਸਵੇਰ ਤੇ ਰਾਤ ਦਾ ਬਹੁਤ ਮੌਸਮ ਦਾ ਫਰਕ ਪੈ ਗਿਆ। ਦਿਨ ਤੱਕ ਬੜਾ ਵਧੀਆ ਲੰਘ ਜਾਂਦਾ, ਠੀਕ ਹੈ, ਕੋਈ ਠੰਡ ਨਹੀਂ ਲੱਗਦੀ, ਪਰ ਜਿਸਲੇ ਸ਼ਾਮ ਸੂਰਜ ਢਲਦਾ, ਸੂਰਜ ਢਲਣ ਦੇ ਨਾਲ ਹੀ ਠੰਡੀਆਂ ਹਵਾਵਾਂ ਸ਼ੁਰੂ ਹੋ ਜਾਂਦੀਆਂ ਨੇ। ਔਰ ਜਿਹੜੇ ਲੋਕ ਥੋੜਾ ਬਾਹਰ ਰਹਿਣ ਵਾਲੇ ਬੰਦੇ ਨੇ, ਜਿਹੜੇ ਕੋਈ ਸ਼ਹਿਰ ਤੋਂ ਦਸ ਪੰਦਰਾਂ ਕਿਲੋਮੀਟਰ ਦੂਰ ਰੋਜ਼ ਆਣਾ ਜਾਣਾ, ਉਹਨਾਂ ਨੇ ਤੇ ਪੂਰੇ ਪੂਰੇ ਆਪਣੇ ਸਵੈਟਰ ਦਾ, ਟੋਪੀਆਂ ਦਾ ਇੰਤਜ਼ਾਮ ਕਰ ਲਿਆ ਹੈ ਔਰ ਇਹ ਚਾਹੀਦਾ ਵੀ ਆ। ਸਵੇਰ ਦੀ ਠੰਡ ਜਿਹੜੀ ਹੈ, ਇਹ ਵੀ ਬਹੁਤ ਜ਼ਿਆਦਾ ਹੁੰਦੀ ਹੈ ਔਰ ਰਾਤ ਨੂੰ ਜਾਣ ਲੱਗਿਆ ਠੰਡ ਜ਼ਿਆਦਾ ਹੁੰਦੀ ਹੈ। ਇਸ ਕਰਕੇ ਠੰਡ ਤੋਂ ਜਿੰਨਾ ਹੋ ਸਕੇ ਸਾਨੂੰ ਆਪਣੇ ਆਪ ਨੂੰ ਬਚਾਅ ਕਰਨਾ ਹੀ ਚਾਹੀਦਾ, ਖਾਸ ਕਰਕੇ ਜਦੋਂ ਠੰਡ ਆਉਂਦੀ ਹੈ ਔਰ ਜਦੋਂ ਠੰਡ ਜਾਂਦੀ ਹੈ, ਇਹ ਦੋਵੇਂ ਟਾਈਮ ਜਿਹੜੇ ਨੇ ਇਹ ਬਹੁਤ ਜ਼ਰੂਰੀ ਨੇ ਆਪਣੀ ਦੇਖਭਾਲ ਕਰਨਾ। ਇਸ ਸੀਜ਼ਨ ਦੇ ਵਿੱਚ ਆਮ ਤੌਰ ਤੇ ਕੀ ਦੇਖਦੇ ਹਾਂ ਅਸੀਂ, ਬੱਚਿਆਂ ਨੂੰ ਬਹੁਤ ਛੇਤੀ ਠੰਡ ਲੱਗ ਜਾਂਦੀ ਆ, ਕਿਉਂਕਿ ਬੱਚਿਆਂ ਨੂੰ ਪੁਰਾਣੀ ਆਦਤ ਪਈ ਹੁੰਦੀ ਆ ਘਰ 'ਚ ਨੰਗੇ ਪੈਰੀ ਤੁਰਨ ਫਿਰਨ ਵਾਲੀ, ਤੇ ਇੰਨੀ ਦੇਰ ਨੂੰ ਇਹ ਫਰਸ਼ ਠੰਡੇ ਹੋਏ ਹੁੰਦੇ ਨੇ। ਜਿਸ ਵੇਲੇ ਬੱਚੇ ਬਿਸਤਰ 'ਚੋਂ ਨਿਕਲ ਕੇ ਫਰਸ਼ ਤੇ ਚੱਲਦੇ ਨੇ, ਉਹਨਾਂ ਨੂੰ ਠੰਡ ਲੱਗ ਜਾਂਦੀ ਹੈ, ਗਲਾ ਖਰਾਬ ਹੋ ਜਾਂਦਾ ਉਹਨਾਂ ਦਾ, ਬੁਖਾਰ ਹੋ ਜਾਂਦਾ ਹੈ। ਇਸ ਕਰਕੇ ਬੱਚਿਆਂ ਲਈ ਵੀ ਇਹ ਬਹੁਤ ਜ਼ਰੂਰੀ ਚਾਹੀਦਾ, ਮਾਂ-ਬਾਪ ਨੂੰ ਵੀ ਚਾਹੀਦਾ ਕਿ ਬੱਚਿਆਂ ਦਾ ਇਸ ਸੀਜ਼ਨ 'ਚ ਖਾਸ ਖਿਆਲ ਰੱਖਣ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਬੱਚਿਆਂ ਨੂੰ ਇਸ ਤਰ੍ਹਾਂ ਠੰਡ ਲੱਗ ਜਾਂਦੀ ਹੈ, ਇਹਦੇ ਨਾਲ ਨਾਲ ਜਿਹੜੇ ਆਪਣੇ ਬਜ਼ੁਰਗ ਨੇ, ਜਿਹੜੇ ਕਾਮਨ ਆਮ ਆਦਮੀ ਹੈ ਪੈਂਤੀ ਤੀਹ ਪੈਂਤੀ ਸਾਲ ਦਾ, ਉਹ ਵੀ ਇਹਨਾਂ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦਾ ਹੈ, ਕਿਉਂਕਿ ਸ਼ੁਰੂਆਤ ਦੇ ਵਿੱਚ ਖਾਂਸੀ ਦੀ ਸ਼ਿਕਾਇਤ ਹੁੰਦੀ ਹੈ, ਗਲਾ ਖਰਾਬ ਹੋ ਜਾਂਦਾ ਹੈ, ਸਾਹ ਦੇ ਵਿੱਚ ਦਿੱਕਤ ਆਉਂਦੀ ਹੈ। ਸਾਹ ਦੇ ਵਿੱਚ ਦਿੱਕਤ ਆਉਣ ਦਾ ਕਾਰਨ ਤੇ ਪੋਲਿਊਸ਼ਨ ਨੂੰ ਮੰਨਿਆ ਜਾਂਦਾ ਜ਼ਿਆਦਾਤਰ, ਇਹ ਜਿਹੜਾ ਪਰਾਲੀ ਸਾੜਨ ਦੀ ਗੱਲ ਕੀਤੀ ਜਾਂਦੀ ਹੈ, ਜਾਂ ਹੋਰ ਕੋਈ ਵੇ- ਹੋਰ ਵੀ ਕਾਰਨ ਹੋ ਸਕਦਾ ਹੈ, ਮਗਰ ਠੰਡ ਦੇ ਵਿੱਚ ਸਾਨੂੰ ਥੋੜਾ ਜਿਹਾ ਇਹਨਾਂ ਤੋਂ ਵੀ ਸੁਚੇਤ ਰਹਿਣ ਦੀ ਲੋੜ ਹੈ।
ਤੇ ਠੰਡ ਤੇ ਦੇਖੋ, ਠੰਡ ਨਾਲ ਕੀ ਹੈ, ਇੱਕ ਤਾਂ ਪੋਲੂਸ਼ਨ ਵੱਧਦਾ। ਪੋਲੂਸ਼ਨ ਵਧਣ ਦਾ ਕਾਰਨ ਵੀ ਇਹੋ ਹੀ ਹੈ ਕਿ ਜਿਹੜੀ ਉਹ ਗਰਮ ਹਵਾ, ਜਿਹੜੇ ਆਟੋ ਚੱਲ ਰਹੇ ਨੇ, ਕਾਰ ਚੱਲ ਰਹੀ ਹੈ, ਹੋਰ ਵਹੀਕਲ ਚੱਲਦੇ ਨੇ, ਇਹ ਸਾਰੇ ਗਰਮ ਹਵਾ ਛੱਡਦੇ ਨੇ ਔਰ ਇਹ ਧੂੰਆਂ ਜਿਹੜਾ ਉੱਪਰ ਨੂੰ ਜਾਂਦਾ ਹੈ। ਕਈ ਵਾਰੀ ਰਾਤ ਨੂੰ ਅਸੀਂ ਜਾਂਦੇ ਹਾਂ ਤੇ ਸਾਡੀਆਂ ਅੱਖਾਂ ਨੂੰ ਇਹ ਧੂੰਆਂ ਲੱਗਦਾ ਹੈ ਔਰ ਅੱਖਾਂ ਥੋੜੀਆਂ ਜਿਹੀਆਂ ਅਜੀਬ ਜਿਹਾ ਮਹਿਸੂਸ ਕਰਦੀਆਂ ਨੇ। ਸਾਨੂੰ ਛਿੱਟੇ ਮਾਰਨ ਨੂੰ ਪਾਣੀ ਦੇ ਦਿਲ ਕਰਦਾ ਵੀ ਪਾਣੀ ਦੇ ਛਿੱਟੇ ਮਾਰ ਕੇ ਅੱਖਾਂ ਨੂੰ ਸਾਫ਼ ਕਰ ਲਈਏ, ਔਰ ਇਹ ਵੀ ਬਹੁਤ ਜ਼ਰੂਰੀ ਹੈ। ਇਸ ਕਰਕੇ ਜਿਹੜਾ ਪੋਲਿਊਸ਼ਨ ਵੀ ਹੈ ਨਾ, ਇਹ ਵੀ ਗਲੇ ਦਾ ਸਭ ਤੋਂ ਜ਼ਿਆਦਾ ਕਾਰਨ ਬਣਦਾ ਖਰਾਬ ਕਰਨ ਵਾਸਤੇ। ਤੇ ਇਸ ਕਰਕੇ ਇਹ ਆ ਵੀ ਸਾਨੂੰ ਗਰਮ ਪਾਣੀ ਦੇ ਨਾਲ ਮੂੰਹ ਸਾਫ਼ ਕਰ ਲੈਣਾ ਚਾਹੀਦਾ, ਗਰਾਰੇ ਕਰ ਲੈਣੇ ਚਾਹੀਦੇ ਔਰ ਜ਼ਰੂਰ ਕਰਨੇ ਚਾਹੀਦੇ ਨੇ। ਸਵੇਰੇ ਸ਼ਾਮ ਕਰੇ ਬੰਦਾ, ਇਹਦੇ ਨਾਲ ਇਹ ਜਿਹੜਾ ਵਾ ਗਲਾ ਖਰਾਬ ਨਹੀਂ ਹੋਏਗਾ, ਜਿਹੜੀ ਮਾੜੀ ਮੋਟੀ ਕੋਈ ਠੰਡ ਹੋਏਗੀ ਉਹ ਨਹੀਂ ਲੱਗੇਗੀ।
ਸਰਦੀ ਆ ਚੁੱਕੀ ਹੈ, ਸਰਦੀ ਦੀ ਦਸਤਕ ਹੋ ਚੁੱਕੀ ਹੈ ਔਰ ਲੋਕਾਂ ਨੇ ਵੀ ਆਪਣੇ ਆਪ ਨੂੰ ਢਾਲ ਲਿਆ ਹੈ ਸਰਦੀ ਮੁਤਾਬਿਕ। ਲੋਕ ਘਰੋਂ ਨਿਕਲ ਰਹੇ ਨੇ, ਸਵੈਟਰ, ਆਪਣੇ ਆਪ ਨੂੰ ਗਰਮ ਕੱਪੜੇ, ਜੈਕਟਸ ਵੀ ਪਾ ਰਹੇ ਨੇ। ਜਿਹੜੇ ਦੂਰ ਦਰਾਡੇ ਤੋਂ ਆਉਂਦੇ ਨੇ, ਪਿੰਡਾਂ ਥਾਵਾਂ ਤੋਂ ਆਉਂਦੇ ਨੇ, ਉਹ ਲੋਕ ਸਵੇਰੇ ਉਹਨਾਂ ਨੇ ਸ਼ਹਿਰਾਂ ਦੇ ਵਿੱਚ ਕੋਈ ਕੰਮ ਹੁੰਦੇ ਨੇ ਕਿਸੇ ਤਰੀਕੇ ਦੇ, ਉੱਤੋਂ ਉਹਨਾਂ ਨੂੰ ਸ਼ਹਿਰ ਤੋਂ ਬਾਹਰੋਂ ਆਉਣ ਕਰਕੇ ਜਿਹੜੀ ਜ਼ਿਆਦਾ ਠੰਡ ਲੱਗਦੀ ਹੈ, ਜਿਸ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਕਵਰ ਕੀਤਾ ਹੁੰਦਾ ਹੈ। ਸੋ ਇਹ ਨਜ਼ਾਰਾ ਅੰਮ੍ਰਿਤਸਰ ਦਾ ਹੈ। ਅੰਮ੍ਰਿਤਸਰ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਦੇ ਵਿੱਚ ਕਾਫੀ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਸੋ ਆਉਣ ਵਾਲੇ ਕੁਝ ਦਿਨ ਤੱਕ ਐਸੇ ਤਰ੍ਹਾਂ ਦਾ ਮੌਸਮ ਰਹਿਣ ਦੀ ਉਮੀਦ ਹੈ ਕਿ ਇਸ ਵਾਰ ਕਿਹਾ ਜਾ ਰਿਹਾ ਹੈ ਕਿ ਸਰਦੀ ਦਾ ਕਹਿਰ ਅੰਮ੍ਰਿਤਸਰ ਔਰ ਦੂਜੇ ਮੈਦਾਨੀ ਇਲਾਕਿਆਂ ਦੇ ਵਿੱਚ ਜ਼ਿਆਦਾ ਰਹੇਗਾ। ਸਾਨੂੰ ਜ਼ਰੂਰਤ ਹੈ ਆਪਣੇ ਆਪ ਨੂੰ ਬਚਾ ਕੇ ਰੱਖਣ ਦੀ। ਆਪਾਂ ਕੱਪੜੇ ਪੂਰੇ ਪਾ ਕੇ ਰੱਖੀਏ, ਆਪਣੇ ਆਪ ਨੂੰ ਕਵਰ ਕਰਕੇ ਰੱਖੀਏ ਔਰ ਇਹ ਕੋਸ਼ਿਸ਼ ਕਰੀਏ ਕਿ ਆਪਣੇ ਆਪ ਨੂੰ ਪੂਰੀ ਤਰ੍ਹਾਂ ਗਰਮ ਰੱਖੀਏ, ਯਾਨੀ ਕਿ ਗਰਮ ਕੱਪੜੇ ਪਾ ਕੇ ਰੱਖੀਏ। ਜੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਦੁਪਹਿਰ ਦਾ ਵੇਲਾ ਹੁੰਦਾ ਹੈ, ਜਦੋਂ ਤਾਪਮਾਨ ਥੋੜਾ ਵੱਧ ਜਾਂਦਾ ਹੈ, ਅਸੀਂ ਉਹਦਾ ਉਹਦੇ ਵਿੱਚ ਵੀ ਆਪਣੇ ਆਪ ਨੂੰ ਕਵਰ ਕਰਕੇ ਰੱਖੀਏ, ਆਪਣੇ ਕੱਪੜੇ ਉਤਾਰੀਏ ਨਾ ਔਰ ਉਹਨਾਂ ਨੂੰ ਬਚਾ ਕੇ ਰੱਖੀਏ। ਔਰ ਸਵੇਰ ਦੇ ਸਮੇਂ ਜਿਵੇਂ ਅਸੀਂ ਘਰੋਂ ਨਿਕਲਦੇ ਹਾਂ ਤੇ ਮੌਸਮ ਇਸ ਕਦਰ ਸਰਦ ਹੁੰਦਾ ਹੈ ਕਿ ਸਾਨੂੰ ਉਹਦਾ ਵੀ ਖਿਆਲ ਰੱਖਣਾ ਪਏਗਾ। ਆਪਣੇ ਕੱਪੜੇ ਨੂੰ, ਆਪਣੇ ਆਪ ਨੂੰ, ਸ਼- ਆਪਣੇ ਪ- ਸਰੀਰ ਨੂੰ ਬਚਾ ਕੇ ਰੱਖਣ ਦੀ ਜ਼ਰੂਰਤ ਹੈ। ਖਾਸ ਕਰਕੇ ਇਹ ਧੂਆਂ ਜਿਹੜਾ ਸਰਦ ਹਵਾ ਹੈ, ਜਿਸ ਕਰਕੇ ਅਸੀਂ ਜਿਸ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਆ, ਉਹਨਾਂ ਤੋਂ ਸਾਨੂੰ ਨਿਜਾਤ ਮਿਲੇਗੀ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ। ਪਹਾੜਾਂ ਦੇ ਵਿੱਚ ਪੈ ਰਹੀ ਬਾਰ- ਬਰਫ਼ਬਾਰੀ ਦੇ ਨਾਲ ਮੈਦਾਨੀ ਇਲਾਕੇ ਵੀ ਹੁਣ ਸਰਦ ਹੋ ਗਏ ਨੇ। ਮੈਦਾਨੀ ਇਲਾਕਿਆਂ ਦੇ ਵਿੱਚ ਵੀ ਤਾਪਮਾਨ ਜਿਹੜਾ ਹੈ ਬਹੁਤ ਜ਼ਿਆਦਾ ਘਟ ਗਿਆ ਹੈ। ਤਸਵੀਰਾਂ ਅਸੀਂ ਤੁਹਾਨੂੰ ਅੰਮ੍ਰਿਤਸਰ ਦੀਆਂ ਦਿਖਾਉਂਦੇ ਹਾਂ। ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਦਾ ਤਾਪਮਾਨ ਆਮ ਦਿਨਾਂ ਨਾਲੋਂ ਸੱਤ ਅੱਠ ਡਿਗਰੀ ਸੈਲਸੀਅਸ ਘਟ ਗਿਆ। ਲੋਕ ਕੱਪੜੇ ਗਰਮ ਪਾ ਕੇ ਨਿਕਲਣ ਦੇ ਘਰੋਂ ਦੇ ਵਿੱਚ, ਜੈਕਟਸ ਪਾ ਰਹੇ ਨੇ, ਸਵੈਟਰ ਪਾ ਰਹੇ ਨੇ। ਕਿਹਾ ਜਾ ਰਿਹਾ ਕਿ ਮੌਸਮ ਨੇ ਹੁਣ ਕਰਵਟ ਲੈ ਲਈ ਹੈ। ਮੌਸਮ ਨੇ ਕਰਵਟ ਲੈਣ ਤੋਂ ਬਾਅਦ ਹੁਣ ਜਿਹੜਾ ਥੋੜੀ ਜਿਹੀ ਠੰਡਕ ਮਹਿਸੂਸ ਹੋਣੀ ਸ਼ੁਰੂ ਹੋ ਗਈ ਹੈ, ਜਿਹਦਾ ਅਸਰ ਆਮ ਲੋਕਾਂ ਤੇ ਵੀ ਪੈ ਰਿਹਾ। ਘਰੋਂ ਨਿਕਲ ਰਹੇ ਨੇ ਜਿਹੜੇ ਲੋਕ, ਉਹ ਆਪਣੇ ਆਪ ਨੂੰ ਗਰਮ ਕੱਪੜਿਆਂ ਦੇ ਨਾਲ ਕਵਰ ਕਰਕੇ ਨਿਕਲੇ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਇਹ ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੀਆਂ ਤਸਵੀਰਾਂ ਹਾਂ, ਜਾਂ ਤਸਵੀਰਾਂ ਦੇਖ ਰਹੇ ਹੋ ਕਿ ਲੋਕ ਸਵੇਰੇ ਆਪਣੇ ਕੰਮ ਤੇ ਨਿਕਲ ਰਹੇ ਨੇ, ਸਵੈਟਰ ਪਾਏ ਹੋਏ ਨੇ, ਜੈਕਟਸ ਪਾਈਆਂ ਹੋਈਆਂ ਨੇ, ਆਪਣੇ ਆਪ ਨੂੰ ਕਵਰ ਕਰ ਲਿਆ ਹੈ ਕਿ ਠੰਡ ਤੋਂ ਬਚਿਆ ਜਾ ਸਕੇ। ਇਹ ਨਜ਼ਾਰਾ ਇਸ ਕਰਕੇ ਬਣ ਗਿਆ ਹੈ ਕਿ ਨਵੰਬਰ ਦਾ ਮਹੀਨਾ ਚੱਲ ਰਿਹਾ। ਨਵੰਬਰ ਦੇ ਮਹੀਨੇ ਦੇ ਵਿੱਚ ਸ਼ੁਰੂਆਤ ਦੇ ਵਿੱਚ ਹੀ ਹਲਕੀ ਹਲਕੀ ਠੰਡ ਮਹਿਸੂਸ ਹੋਈ ਸੀਗੀ, ਮਗਰ ਜਿਸ ਤਰ੍ਹਾਂ ਹੀ ਪਹਾੜਾਂ ਦੇ ਵਿੱਚ ਬਰਫ਼ਬਾਰੀ ਸ਼ੁਰੂ ਹੋ ਗਈ ਹੈ, ਉਹਦੇ ਨਾਲ ਤਾਪਮਾਨ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਇਸ ਵੇਲੇ ਗਿਰ ਗਿਆ ਹੈ। ਔਰ ਤਾਪਮਾਨ ਗਿਰਨ ਦਾ ਨਤੀਜਾ ਇਹ ਹੈ ਕਿ ਸਵੇਰੇ ਸ਼ਾਮ ਜਿਹੜੀ ਹੁਣ ਕੜਾਕੇ ਦੀ ਠੰਡ ਰਹਿੰਦੀ ਹੈ। ਦੁਪਹਿਰ ਜ਼ਰੂਰ ਇਹ ਮੰਨਿਆ ਜਾਂਦਾ ਹੈ ਕਿ ਕੁਝ ਮੌਸਮ ਦੇ ਵਿੱਚ ਰਾਹਤ ਮਿਲਦੀ ਹੈ, ਥੋੜਾ ਜਿਹਾ ਤਾਪਮਾਨ ਗਰਮ ਹੁੰਦਾ ਹੈ, ਮਗਰ ਫਿਰ ਵੀ ਆਮ ਨਾਲੋਂ ਪੱਚੀ ਵੀਹ ਪੱਚੀ ਦੇ ਕੋਲ ਕੋਲ ਟੈਂਪਰੇਚਰ ਰਹਿੰਦਾ ਹੈ, ਜਿਸ ਦੇ ਜਿਹਦਾ ਅਨੁਮਾਨ ਹੈ ਕਿ ਸਰਦੀ ਦੀ ਸ਼ੁਰੂਆਤ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਹਾਲ ਬਾਜ਼ਾਰ ਦੀਆਂ ਦਿਖਾ ਰਹੇ ਹਾਂ।
ਸਾਡੇ ਨਾਲ ਭਾਈ ਸਾਹਿਬ ਨੇ, ਭਾਈ ਸਾਹਿਬ ਨੇ ਵੀ ਪੂਰਾ ਆਪਣੇ ਆਪ ਨੂੰ ਕਵਰ ਕਰ ਲਿਆ ਹੈ ਠੰਡ ਦੇ ਨਾਲ। ਮੌਸਮ ਬਦਲ ਗਿਆ ਹੈ, ਚੇਂਜ ਹੋ ਗਿਆ ਹੈ, ਕਿਉਂ ਇਹਦਾ ਅਸਰ ਜ਼ਿਆਦਾ ਹੈਗਾ ਕਿ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ ਪੈ ਗਈ ਹੈ, ਹੁਣ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਮੌਸਮ ਦਾ ਅਸਰ ਹੋਣਾ ਸ਼ੁਰੂ ਹੋ ਗਿਆ ਹੈ। ਤੁਸੀਂ ਵੀ ਅੱਜ ਆਪਣੇ ਆਪ ਨੂੰ ਕਵਰ ਕੀਤਾ, ਹੋਰ ਵੀ ਅਸੀਂ ਦੇਖ ਰਹੇ ਹਾਂ ਕਿ ਲੋਕਾਂ ਨੇ ਸਵੈਟਰ ਪਾਣੇ ਸ਼ੁਰੂ ਕਰ ਦਿੱਤੇ ਨੇ।
ਜੀ ਸਰ, ਠੰਡ ਹੋ ਗਈ ਹੈ, ਕਵਰ ਕਰ ਲੈਣਾ ਚਾਹੀਦਾ, ਚੰਗੀ ਗੱਲ ਹੀ ਹੈ। ਬਾਕੀ ਹੌਲੀ ਹੌਲੀ ਹੋਰ ਠੰਡ ਵਧੇਗੀ ਤੇ ਜੈਕਟਾਂ ਵੀ ਪਾਉਣਗੇ ਲੋਕੀ, ਠੀਕ ਹੈ।
ਸੋ ਵਰਮਾ ਜੀ, ਇਹ ਸ਼ੁਰੂਆਤ ਹੈ ਮੌਸਮ ਦੀ। ਸ਼ੁਰੂਆਤ ਦੇ ਨਾਲ ਨਾਲ ਸਾਡੇ ਲਈ ਇਹ ਹੁੰਦਾ ਕਿ ਅਸੀਂ ਸਵੈਟਰ ਪਾ ਲਈਏ, ਗਰਮ ਕੱਪੜੇ ਪਾ ਲਈਏ, ਪਰ ਇਹਦੇ ਨਾਲ ਨਾਲ ਸਾਨੂੰ ਆਪਣਾ ਸਿਹਤ ਦਾ ਵੀ ਖਿਆਲ ਰੱਖਣਾ ਪੈਂਦਾ ਕਿ ਇਹਨਾਂ ਦਿਨਾਂ ਦੇ ਵਿੱਚ ਬਿਮਾਰੀਆਂ ਵੀ ਸਾਨੂੰ ਜ਼ਿਆਦਾ ਦਸਤਕ ਦਿੰਦੀਆਂ ਨੇ।
ਦੇਖੋ ਜੀ, ਇੱਕਦਮ ਜਿੱਲੇ ਠੰਡ ਹੋ ਜਾਂਦੀ ਹੈ ਨਾ, ਤੇ ਲੋਕਾਂ ਨੂੰ ਇਹੋ ਹੀ ਰਹਿੰਦਾ ਵੀ ਹਾਲੀ ਗਰਮੀ ਹੈਗੀ, ਹਾਲੀ ਗਰਮੀ ਹੈ। ਉਹ ਉਸ ਗਰਮੀ ਦੇ ਭੁਲੇਖੇ ਨਾਲ ਹੀ ਠੰਡ ਖਾ ਲੈਂਦੇ ਨੇ। ਠੰਡ ਖਾਣ ਨਾਲ ਮੁੜ ਖਾਸ ਕਰਕੇ ਗਲਾ ਖਰਾਬ, ਅੱਖਾਂ ਦਾ, ਛਾਤੀ ਜਾਮ, ਇਹ ਬਹੁਤ ਜਲਦੀ ਹੋ ਜਾਂਦਾ, ਕਿਉਂਕਿ ਠੰਡ ਇੱਕਦਮ ਵੱਧ ਗਈ ਹੈ। ਪਹਾੜਾਂ 'ਚ ਬਰਫ਼ ਪੈਣ ਕਰਕੇ ਨਾ ਹਵਾ ਰਾਤ ਔਰ ਸਵੇਰ ਸਵੇਰ ਤੇ ਰਾਤ ਦਾ ਬਹੁਤ ਮੌਸਮ ਦਾ ਫਰਕ ਪੈ ਗਿਆ। ਦਿਨ ਤੱਕ ਬੜਾ ਵਧੀਆ ਲੰਘ ਜਾਂਦਾ, ਠੀਕ ਹੈ, ਕੋਈ ਠੰਡ ਨਹੀਂ ਲੱਗਦੀ, ਪਰ ਜਿਸਲੇ ਸ਼ਾਮ ਸੂਰਜ ਢਲਦਾ, ਸੂਰਜ ਢਲਣ ਦੇ ਨਾਲ ਹੀ ਠੰਡੀਆਂ ਹਵਾਵਾਂ ਸ਼ੁਰੂ ਹੋ ਜਾਂਦੀਆਂ ਨੇ। ਔਰ ਜਿਹੜੇ ਲੋਕ ਥੋੜਾ ਬਾਹਰ ਰਹਿਣ ਵਾਲੇ ਬੰਦੇ ਨੇ, ਜਿਹੜੇ ਕੋਈ ਸ਼ਹਿਰ ਤੋਂ ਦਸ ਪੰਦਰਾਂ ਕਿਲੋਮੀਟਰ ਦੂਰ ਰੋਜ਼ ਆਣਾ ਜਾਣਾ, ਉਹਨਾਂ ਨੇ ਤੇ ਪੂਰੇ ਪੂਰੇ ਆਪਣੇ ਸਵੈਟਰ ਦਾ, ਟੋਪੀਆਂ ਦਾ ਇੰਤਜ਼ਾਮ ਕਰ ਲਿਆ ਹੈ ਔਰ ਇਹ ਚਾਹੀਦਾ ਵੀ ਹੈ। ਸਵੇਰ ਦੀ ਠੰਡ ਜਿਹੜੀ ਹੈ, ਇਹ ਵੀ ਬਹੁਤ ਜ਼ਿਆਦਾ ਹੁੰਦੀ ਹੈ ਔਰ ਰਾਤ ਨੂੰ ਜਾਣ ਲੱਗਿਆ ਠੰਡ ਜ਼ਿਆਦਾ ਹੁੰਦੀ ਹੈ। ਇਸ ਕਰਕੇ ਠੰਡ ਤੋਂ ਜਿੰਨਾ ਹੋ ਸਕੇ ਸਾਨੂੰ ਆਪਣੇ ਆਪ ਨੂੰ ਬਚਾਅ ਕਰਨਾ ਹੀ ਚਾਹੀਦਾ, ਖਾਸ ਕਰਕੇ ਜਦੋਂ ਠੰਡ ਆਉਂਦੀ ਹੈ ਔਰ ਜਦੋਂ ਠੰਡ ਜਾਂਦੀ ਹੈ, ਇਹ ਦੋਵੇਂ ਟਾਈਮ ਜਿਹੜੇ ਨੇ ਇਹ ਬਹੁਤ ਜ਼ਰੂਰੀ ਨੇ ਆਪਣੀ ਦੇਖਭਾਲ ਕਰਨਾ। ਇਸ ਸੀਜ਼ਨ ਦੇ ਵਿੱਚ ਆਮ ਤੌਰ ਤੇ ਕੀ ਦੇਖਦੇ ਹਾਂ ਅਸੀਂ, ਬੱਚਿਆਂ ਨੂੰ ਬਹੁਤ ਛੇਤੀ ਠੰਡ ਲੱਗ ਜਾਂਦੀ ਆ, ਕਿਉਂਕਿ ਬੱਚਿਆਂ ਨੂੰ ਪੁਰਾਣੀ ਆਦਤ ਪਈ ਹੁੰਦੀ ਆ ਘਰ 'ਚ ਨੰਗੇ ਪੈਰੀ ਤੁਰਨ ਫਿਰਨ ਵਾਲੀ, ਤੇ ਇੰਨੀ ਦੇਰ ਨੂੰ ਇਹ ਫਰਸ਼ ਠੰਡੇ ਹੋਏ ਹੁੰਦੇ ਨੇ। ਜਿਸ ਵੇਲੇ ਬੱਚੇ ਬਿਸਤਰ 'ਚੋਂ ਨਿਕਲ ਕੇ ਫਰਸ਼ ਤੇ ਚੱਲਦੇ ਨੇ, ਉਹਨਾਂ ਨੂੰ ਠੰਡ ਲੱਗ ਜਾਂਦੀ ਹੈ, ਗਲਾ ਖਰਾਬ ਹੋ ਜਾਂਦਾ ਉਹਨਾਂ ਦਾ, ਬੁਖਾਰ ਹੋ ਜਾਂਦਾ ਹੈ। ਇਸ ਕਰਕੇ ਬੱਚਿਆਂ ਲਈ ਵੀ ਇਹ ਬਹੁਤ ਜ਼ਰੂਰੀ ਚਾਹੀਦਾ, ਮਾਂ-ਬਾਪ ਨੂੰ ਵੀ ਚਾਹੀਦਾ ਕਿ ਬੱਚਿਆਂ ਦਾ ਇਸ ਸੀਜ਼ਨ 'ਚ ਖਾਸ ਖਿਆਲ ਰੱਖਣ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਬੱਚਿਆਂ ਨੂੰ ਇਸ ਤਰ੍ਹਾਂ ਠੰਡ ਲੱਗ ਜਾਂਦੀ ਹੈ, ਇਹਦੇ ਨਾਲ ਨਾਲ ਜਿਹੜੇ ਆਪਣੇ ਬਜ਼ੁਰਗ ਨੇ, ਜਿਹੜੇ ਕਾਮਨ ਆਮ ਆਦਮੀ ਹੈ ਪੈਂਤੀ ਤੀਹ ਪੈਂਤੀ ਸਾਲ ਦਾ, ਉਹ ਵੀ ਇਹਨਾਂ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦਾ ਹੈ, ਕਿਉਂਕਿ ਸ਼ੁਰੂਆਤ ਦੇ ਵਿੱਚ ਖਾਂਸੀ ਦੀ ਸ਼ਿਕਾਇਤ ਹੁੰਦੀ ਹੈ, ਗਲਾ ਖਰਾਬ ਹੋ ਜਾਂਦਾ ਹੈ, ਸਾਹ ਦੇ ਵਿੱਚ ਦਿੱਕਤ ਆਉਂਦੀ ਹੈ। ਸਾਹ ਦੇ ਵਿੱਚ ਦਿੱਕਤ ਆਉਣ ਦਾ ਕਾਰਨ ਤੇ ਪੋਲਿਊਸ਼ਨ ਨੂੰ ਮੰਨਿਆ ਜਾਂਦਾ ਜ਼ਿਆਦਾਤਰ, ਇਹ ਜਿਹੜਾ ਪਰਾਲੀ ਸਾੜਨ ਦੀ ਗੱਲ ਕੀਤੀ ਜਾਂਦੀ ਹੈ ਜਾਂ ਹੋਰ ਕੋਈ ਵੇ- ਹੋਰ ਵੀ ਕਾਰਨ ਹੋ ਸਕਦਾ ਹੈ, ਮਗਰ ਠੰਡ ਦੇ ਵਿੱਚ ਸਾਨੂੰ ਥੋੜਾ ਜਿਹਾ ਇਹਨਾਂ ਤੋਂ ਵੀ ਸੁਚੇਤ ਰਹਿਣ ਦੀ ਲੋੜ ਹੈ।
ਨਹੀਂ, ਠੰਡ ਤੇ ਦੇਖੋ, ਠੰਡ ਨਾਲ ਕੀ ਹੈ, ਇੱਕ ਤਾਂ ਪੋਲੂਸ਼ਨ ਵੱਧਦਾ। ਪੋਲੂਸ਼ਨ ਵਧਣ ਦਾ ਕਾਰਨ ਵੀ ਇਹੋ ਹੀ ਹੈ ਕਿ ਜਿਹੜੀ ਉਹ ਗਰਮ ਹਵਾ, ਜਿਹੜੇ ਆਟੋ ਚੱਲ ਰਹੇ ਨੇ, ਕਾਰ ਚੱਲ ਰਹੀ ਹੈ, ਹੋਰ ਵਹੀਕਲ ਚੱਲਦੇ ਨੇ, ਇਹ ਸਾਰੇ ਗਰਮ ਹਵਾ ਛੱਡਦੇ ਨੇ ਔਰ ਇਹ ਧੂੰਆਂ ਜਿਹੜਾ ਉੱਪਰ ਨੂੰ ਜਾਂਦਾ ਹੈ, ਕਈ ਵਾਰੀ ਰਾਤ ਨੂੰ ਅਸੀਂ ਜਾਂਦੇ ਹਾਂ ਤੇ ਸਾਡੀਆਂ ਅੱਖਾਂ ਨੂੰ ਇਹ ਧੂੰਆਂ ਲੱਗਦਾ ਹੈ ਔਰ ਅੱਖਾਂ ਥੋੜੀਆਂ ਜਿਹੀਆਂ ਅਜੀਬ ਜਿਹਾ ਮਹਿਸੂਸ ਕਰਦੀਆਂ ਨੇ। ਸਾਨੂੰ ਛਿੱਟੇ ਮਾਰਨ ਨੂੰ ਪਾਣੀ ਦੇ ਦਿਲ ਕਰਦਾ ਵੀ ਪਾਣੀ ਦੇ ਛਿੱਟੇ ਮਾਰ ਕੇ ਅੱਖਾਂ ਨੂੰ ਸਾਫ਼ ਕਰ ਲਈਏ, ਪਰ ਇਹ ਵੀ ਬਹੁਤ ਜ਼ਰੂਰੀ ਆ। ਇਸ ਕਰਕੇ ਜਿਹੜਾ ਪੋਲਿਊਸ਼ਨ ਵੀ ਹੈ ਨਾ, ਇਹ ਵੀ ਗਲੇ ਦਾ ਸਭ ਤੋਂ ਜ਼ਿਆਦਾ ਕਾਰਨ ਬਣਦਾ ਖਰਾਬ ਕਰਨ ਵਾਸਤੇ। ਤੇ ਇਸ ਕਰਕੇ ਇਹ ਆ ਵੀ ਸਾਨੂੰ ਗਰਮ ਪਾਣੀ ਦੇ ਨਾਲ ਮੂੰਹ ਸਾਫ਼ ਕਰ ਲੈਣਾ ਚਾਹੀਦਾ, ਗਰਾਰੇ ਕਰ ਲੈਣੇ ਚਾਹੀਦੇ ਔਰ ਜ਼ਰੂਰ ਕਰਨੇ ਚਾਹੀਦੇ ਨੇ। ਸਵੇਰੇ ਸ਼ਾਮ ਕਰੇ ਬੰਦਾ, ਇਹਦੇ ਨਾਲ ਇਹ ਜਿਹੜਾ ਵਾ ਗਲਾ ਖਰਾਬ ਨਹੀਂ ਹੋਏਗਾ, ਜਿਹੜੀ ਮਾੜੀ ਮੋਟੀ ਕੋਈ ਠੰਡ ਹੋਏਗੀ ਉਹ ਨਹੀਂ ਲੱਗੇਗੀ।
ਸਰਦੀ ਆ ਚੁੱਕੀ ਹੈ, ਸਰਦੀ ਦੀ ਦਸਤਕ ਹੋ ਚੁੱਕੀ ਹੈ ਔਰ ਲੋਕਾਂ ਨੇ ਵੀ ਆਪਣੇ ਆਪ ਨੂੰ ਢਾਲ ਲਿਆ ਹੈ ਸਰਦੀ ਮੁਤਾਬਿਕ। ਲੋਕ ਘਰੋਂ ਨਿਕਲ ਰਹੇ ਨੇ, ਸਵੈਟਰ, ਆਪਣੇ ਆਪ ਨੂੰ ਗਰਮ ਕੱਪੜੇ, ਜੈਕਟਸ ਵੀ ਪਾ ਰਹੇ ਨੇ। ਜਿਹੜੇ ਦੂਰ ਦਰਾਡੇ ਤੋਂ ਆਉਂਦੇ ਨੇ, ਪਿੰਡਾਂ ਥਾਵਾਂ ਤੋਂ ਆਉਂਦੇ ਨੇ, ਉਹ ਲੋਕ ਸਵੇਰੇ ਉਹਨਾਂ ਨੇ ਸ਼ਹਿਰਾਂ ਦੇ ਵਿੱਚ ਕੋਈ ਕੰਮ ਹੁੰਦੇ ਨੇ ਕਿਸੇ ਤਰੀਕੇ ਦੇ, ਉੱਤੋਂ ਉਹਨਾਂ ਨੂੰ ਸ਼ਹਿਰ ਤੋਂ ਬਾਹਰੋਂ ਆਉਣ ਕਰਕੇ ਜਿਹੜੀ ਜ਼ਿਆਦਾ ਠੰਡ ਲੱਗਦੀ ਹੈ, ਜਿਸ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਕਵਰ ਕੀਤਾ ਹੁੰਦਾ ਹੈ। ਸੋ ਇਹ ਨਜ਼ਾਰਾ ਅੰਮ੍ਰਿਤਸਰ ਦਾ ਹੈ। ਅੰਮ੍ਰਿਤਸਰ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਦੇ ਵਿੱਚ ਕਾਫੀ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਸੋ ਆਉਣ ਵਾਲੇ ਕੁਝ ਦਿਨ ਤੱਕ ਐਸੇ ਤਰ੍ਹਾਂ ਦਾ ਮੌਸਮ ਰਹਿਣ ਦੀ ਉਮੀਦ ਹੈ ਕਿ ਇਸ ਵਾਰ ਕਿਹਾ ਜਾ ਰਿਹਾ ਹੈ ਕਿ ਸਰਦੀ ਦਾ ਕਹਿਰ ਅੰਮ੍ਰਿਤਸਰ ਔਰ ਦੂਜੇ ਮੈਦਾਨੀ ਇਲਾਕਿਆਂ ਦੇ ਵਿੱਚ ਜ਼ਿਆਦਾ ਰਹੇਗਾ। ਸਾਨੂੰ ਜ਼ਰੂਰਤ ਹੈ ਆਪਣੇ ਆਪ ਨੂੰ ਬਚਾ ਕੇ ਰੱਖਣ ਦੀ। ਆਪਾਂ ਕੱਪੜੇ ਪੂਰੇ ਪਾ ਕੇ ਰੱਖੀਏ, ਆਪਣੇ ਆਪ ਨੂੰ ਕਵਰ ਕਰਕੇ ਰੱਖੀਏ ਔਰ ਇਹ ਕੋਸ਼ਿਸ਼ ਕਰੀਏ ਕਿ ਆਪਣੇ ਆਪ ਨੂੰ ਪੂਰੀ ਤਰ੍ਹਾਂ ਗਰਮ ਰੱਖੀਏ, ਯਾਨੀ ਕਿ ਗਰਮ ਕੱਪੜੇ ਪਾ ਕੇ ਰੱਖੀਏ। ਜੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਦੁਪਹਿਰ ਦਾ ਵੇਲਾ ਹੁੰਦਾ ਹੈ, ਜਦੋਂ ਤਾਪਮਾਨ ਥੋੜਾ ਵੱਧ ਜਾਂਦਾ ਹੈ, ਅਸੀਂ ਉਹਦਾ ਉਹਦੇ ਵਿੱਚ ਵੀ ਆਪਣੇ ਆਪ ਨੂੰ ਕਵਰ ਕਰਕੇ ਰੱਖੀਏ, ਆਪਣੇ ਕੱਪੜੇ ਉਤਾਰੀਏ ਨਾ ਔਰ ਉਹਨਾਂ ਨੂੰ ਬਚਾ ਕੇ ਰੱਖੀਏ। ਔਰ ਸਵੇਰ ਦੇ ਸਮੇਂ ਜਿਵੇਂ ਅਸੀਂ ਘਰੋਂ ਨਿਕਲਦੇ ਹਾਂ ਤੇ ਮੌਸਮ ਇਸ ਕਦਰ ਸਰਦ ਹੁੰਦਾ ਹੈ ਕਿ ਸਾਨੂੰ ਉਹਦਾ ਵੀ ਖਿਆਲ ਰੱਖਣਾ ਪਏਗਾ। ਆਪਣੇ ਕੱਪੜੇ ਨੂੰ, ਆਪਣੇ ਆਪ ਨੂੰ, ਸ਼- ਆਪਣੇ ਪ- ਸਰੀਰ ਨੂੰ ਬਚਾ ਕੇ ਰੱਖਣ ਦੀ ਜ਼ਰੂਰਤ ਹੈ। ਖਾਸ ਕਰਕੇ ਇਹ ਧੂਆਂ ਜਿਹੜਾ ਸਰਦ ਹਵਾ ਹੈ, ਜਿਸ ਕਰਕੇ ਅਸੀਂ ਜਿਸ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਆ, ਉਹਨਾਂ ਤੋਂ ਸਾਨੂੰ ਨਿਜਾਤ ਮਿਲੇਗੀ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।